ਸਾਡੀ ਦੇਸ਼ ਦੀ ਆਡੀਟਰ ਜਨਰਲ, ਫੈਡਰਲ ਜਿਹੜੇ ਸਾਡੇ ਆਡੀਟਰ ਜਨਰਲ ਨੇ, ਮੈਡਮ ਨੇ ਜੀ ਕੈਰਨ ਹੋਗਨ। ਕੈਰਨ ਹੋਗਨ ਉਹਨਾਂ ਨੇ ਕੱਲ੍ਹ ਇੱਕ ਰਿਪੋਰਟ ਜਾਰੀ ਕੀਤੀ ਹੈ। ਉਹ ਕਹਿੰਦੇ ਆ ਜੀ ਕਿ ਕੈਨੇਡਾ ਐਮਰਜੈਂਸੀ ਬਿਜ਼ਨਸ ਅਕਾਊਂਟ, ਜਿਹਨੂੰ ਸੀਬਾ ਅਕਾਊਂਟ ਕਹਿੰਦੇ ਆ, ਜਿਹਦੇ ਵਿੱਚ ਸਰਕਾਰ ਨੇ ਲੋਨ ਦਿੱਤੇ ਸੀ, ਕੁਝ ਮਾਫ ਵੀ ਕਰ ਦਿੱਤੇ ਸਨ। ਤੁਹਾਨੂੰ ਯਾਦ ਹੋਏਗਾ, ਉਹਦੀ ਡੇਟ ਵਧਾਉਣ ਦੀ ਗੱਲ ਬਾਰ-ਬਾਰ ਹੋ ਰਹੀ ਸੀ ਕਿ ਵਾਪਸ ਨਹੀਂ ਹੋ ਰਹੇ, ਤਾਂ ਡੇਟ ਵਧਾਉਣ ਦੀ ਮੰਗ ਕੀਤੀ ਸੀ ਬਿਜ਼ਨੈਸਿਸ ਨੇ। ਫਿਰ ਉਹਨਾਂ ਨੇ ਕੁਝ ਹੋਰ ਤਰ੍ਹਾਂ ਦੀਆਂ ਛੋਟਾਂ ਦਿੱਤੀਆਂ ਸੀ, ਕੁਝ ਪੈਸਾ ਵਾਪਸ ਜਾ ਵੀ ਰਿਹਾ। ਆਡੀਟਰ ਜਨਰਲ ਦੀ ਇਹ ਰਿਪੋਰਟ ਜਿਹੜੀ Canada ਐਮਰਜੈਂਸੀ ਬਿਜ਼ਨਸ ਅਕਾਊਂਟ ਸੀਬਾ ਨੂੰ ਲੈ ਕੇ ਆ ਰਹੀ ਹੈ, ਉਹਦੇ ਵਿੱਚ ਫੈਡਰਲ ਸਰਕਾਰ ਦੀ ਬਹੁਤ ਤਿੱਖੀ ਆਲੋਚਨਾ ਕੀਤੀ ਹੈ ਕਿ ਲੋਨ ਪ੍ਰੋਗਰਾਮ ਬਹੁਤ ਹੀ ਨਾਕਸ, ਘਟੀਆ, ਹੱਦ ਦਰਜੇ ਦਾ ਨਿਖਿੱਧ ਪ੍ਰੋਗਰਾਮ ਤੁਸੀਂ ਲਾਂਚ ਕੀਤਾ। ਰਿਪੋਰਟ ਵਿੱਚ ਦੱਸਿਆ ਗਿਆ ਜੀ ਕਿ $3.5 ਬਿਲੀਅਨ, ਬੱਬੇ ਨਾਲ 3.5 ਬਿਲੀਅਨ ਡਾਲਰ ਦੀ ਰਕਮ ਉਹਨਾਂ ਬਿਜ਼ਨੈਸਿਸ ਨੂੰ ਲੋਨ ਵਜੋਂ ਦੇ ਦਿੱਤੀ ਗਈ ਜਿਹੜੇ ਐਲੀਜੀਬਲ ਹੀ ਨਹੀਂ ਸੀ, ਜਿਹੜੇ ਐਲੀਜੀਬਲ ਹੈ ਹੀ ਨਹੀਂ ਸੀ, ਯੋਗ ਹੀ ਨਹੀਂ ਸੀ ਇਸ ਲੋਨ ਦੇ, ਉਹਨਾਂ ਨੂੰ ਦੇ ਦਿੱਤੇ ਗਏ। 300 ਮਿਲੀਅਨ ਡਾਲਰ ਦੀ ਰਕਮ, 300 ਮਿਲੀਅਨ ਡਾਲਰ ਦੀ ਰਕਮ ਖਰਚ ਕੀਤੀ ਗਈ ਅਜਿਹੇ ਕੰਟਰੈਕਟਸ ਦੇ ਉੱਤੇ, ਅਜਿਹੇ ਠੇਕਿਆਂ ਦੇ ਉੱਤੇ ਜਿਹੜੇ IT company ਨਾਲ ਕੀਤੇ ਗਏ, ਬਿਨਾਂ ਟੈਂਡਰ ਲਿਆਂ, ਬਿਨਾਂ ਬਿਡਿੰਗ ਕੀਤਿਆਂ, ਸੋਲ ਸੋਰਸਡ, ਇੱਕੋ ਹੀ ਚੁੱਕਿਆ ਜੀ, ਆ ਲਓ ਜੀ, Rishi Nagar ਨੂੰ ਠੇਕਾ ਦਿੱਤਾ, ਚੱਕੋ ਜੀ। 300 ਮਿਲੀਅਨ ਡਾਲਰ ਦੀ ਰਕਮ ਖਰਚ ਕਰ ਦਿੱਤੀ ਗਈ IT company ਦੇ ਉੱਤੇ, ਜਿਹੜੀ ਕਿਸੇ ਤਰ੍ਹਾਂ ਨਾਲ ਵੀ ਜਿਹਨੇ ਬਿਡ ਨਹੀਂ ਸੀ ਕੀਤੀ, ਜਿਹਨੇ ਟੈਂਡਰ ਨਹੀਂ ਸੀ ਫਾਈਲ ਕੀਤੇ। ਉਹਦਾ ਨਾਂ ਸੀ ਐਕਸੈਂਚਰ, ACCENTURE, ਐਕਸੈਂਚਰ ਨਾਮ ਦੀ ਇਹ ਕੰਪਨੀ ਸੀ। ਉਹਨੂੰ ਇਹ ਪ੍ਰੋਗਰਾਮ ਮੈਨੇਜ ਕਰਨ ਲਈ ਦਿੱਤਾ ਗਿਆ। 300 ਮਿਲੀਅਨ ਡਾਲਰ ਉਹਨੂੰ ਦਿੱਤੇ ਵੀ ਆਹ ਸੀਬਾ ਤੈਂ ਦੇਣਾ, ਤੇ ਉਹਨੇ ਅੰਨ੍ਹੇ ਵਾਹ ਜਿਹੜੀਆਂ ਵੰਡੀਆਂ ਨੇ ਤੇ 3.5 ਬਿਲੀਅਨ ਡਾਲਰ ਦੀ ਰਕਮ ਉਹਨਾਂ ਬਿਜ਼ਨੈਸਿਸ ਨੂੰ ਲੋਨ ਦੇ ਦਿੱਤਾ ਜਿਹੜੇ ਬਿਜ਼ਨੈਸਿਸ ਐਲੀਜੀਬਲ ਹੀ ਨਹੀਂ ਸੀ। ਤੇ ਸੀਬਾ, ਸਰਕਾਰ ਇਹ ਕਹਿੰਦੀ ਰਹੀ ਕਿ ਸੀਬਾ ਤਾਂ ਜੀ ਬਿਜ਼ਨਸ ਵਾਸਤੇ ਲਾਈਫ ਲਾਈਨ ਹੈ, ਬਿਜ਼ਨਸ ਬਚੇ ਹੀ ਤਾਂ ਨੇ। ਆਡਿਟ ਹਾਈਲਾਈਟ ਕਰ ਰਿਹਾ ਹੈ ਕਿ ਇਹਦੇ ਐਗਜ਼ੀਕਿਊਸ਼ਨ ਦੇ ਵਿੱਚ ਸਿਗਨੀਫੀਕੈਂਟ ਫਲਾਜ਼ ਸਨ, ਬਹੁਤ ਵੱਡੀਆਂ ਵੱਡੀਆਂ ਕਮੀਆਂ ਪੇਸ਼ੀਆਂ ਸਨ। 9 ਲੱਖ ਬਿਜ਼ਨੈਸਿਸ ਨੂੰ ਇਹ ਲੋਨ ਵੰਡੇ ਗਏ, 9 ਲੱਖ ਬਿਜ਼ਨੈਸਿਸ ਨੂੰ ਇਹ ਲੋਨ ਵੰਡ ਦਿੱਤੇ ਗਏ। ਤੇ ਹੁਣ ਪਤਾ ਲੱਗਾ ਜੀ, ਕਹਿੰਦੇ 91% ਐਲੀਜੀਬਲ ਬਿਜ਼ਨਸ ਸੀਗੇ ਇਹਦੇ ਵਿੱਚੋਂ, ਪਰ $3.5 ਬਿਲੀਅਨ ਡਾਲਰ ਦੀ ਰਕਮ, 3.5 ਬਿਲੀਅਨ ਡਾਲਰ ਦੀ ਰਕਮ ਗਲਤ, ਅਯੋਗ ਤੇ ਨਾਕਾਬਲ ਬਿਜ਼ਨੈਸਿਸ ਨੂੰ ਭੇਂਟ ਕਰ ਦਿੱਤੇ ਗਏ ਨੇ ਜੀ।